ਹੁਣ ਇਹ ਕੰਨੀਆਂ ਤੇ ਦੋਵੇਂ ਮੁੰਡੇ ਜਿਹੜੇ ਕੰਨੀਆਂ ਤੇ ਸੀ ਨਾ ਦੋਵੇਂ, ਇਹਨਾਂ ਦੇ ਨਾਲ ਕਿਤੇ ਅੰਦਰ ਗਿੰਨੀ ਤੇ ਨਾਲ ਉਹ ਜੰਮ ਚਾਫ ਨਾਲ
ਅਸੀਂ ਨਾ
ਇਹ ਵੀ
ਲਵਾ ਤੇ ਕੌਡੀ
ਜਿਹੜੇ ਕਾਲੇ ਵੀ ਟੱਚ
ਢੱਡਾਂ ਵਾਲਾ ਲੰਮਾ
ਪਾ ਕੇ ਵਿਖਾ ਚਾਰਾਂ ਦੀ, ਕੌਡੀ
ਤੇ ਕਿਸੇ ਬੰਨੇ ਲੱਗਦਾ ਹੀ ਨਹੀਂ ਉਹਨਾਂ ਤੋਂ।
ਜਦੋਂ ਨਾ ਨਵੇਂ ਨਵੇਂ ਸ਼ੁਰੂ ਹੋਏ ਨਾ ਉੱਧਰ ਜਾਣੋਂ,
ਪਾ ਕੇ ਵਿਖਾਈ ਆਪਣੇ ਕਿਸੇ ਰੇਡਰ ਦੀ ਮਾਝੇ ਦੀ, ਵੇਖੀ ਕੀ ਰੇਲ ਬਣਾਉਂਦੇ ਆ।
ਇੱਕ ਸਭ ਤੋਂ ਪ੍ਰੋਬਲਮ ਵੱਡੀ ਆਪਣਾ ਪਛਾਣ ਮੁੜਦਾ
ਤਾਬੇ ਨੂੰ ਰੇਡ ਪਾਉਣੀ ਨਹੀਂ ਆਉਂਦੀ।
ਪਾਉਣੀ ਨਹੀਂ ਆਉਂਦੀ
ਨਹੀਂ, ਤੂੰ ਕੱਲਾ ਮੁੜ ਲਿਆ
ਸਾਡੇ ਤੋਂ ਉਦਣ ਐਸਪੀ ਦੇ ਪਿੰਡ ਇਹਨਾਂ ਨੇ
ਨਾ।
ਜਿਹੜਾ ਜਾਂਦਾ ਗਾਂਹ ਦੀ।
ਸਾਡੇ ਸਾਡੇ ਸਾਰੇ ਰੇਡਰਾਂ ਦੀ ਰੇਲ ਬਣਾਤੀ।
ਤਾਬੇ ਨੇ ਕਿਤੇ ਕੁੜੀ ਭਾਈ ਕੇ ਮਲਕੀਤ ਭਲਵਾਨ।
ਉਦਣ ਇੰਨਾ ਹੀ ਥੋੜਾ ਜਿਹਾ ਗਰਾਊਂਡ ਚੰਗੀ ਸੀ।
ਜਦੋਂ ਨਾ ਨਵੇਂ ਨਵੇਂ ਉੱਧਰ ਜਾਣ ਲੱਗੇ ਨਾ ਮੱਖੀ ਮੱਖੀ ਚੱਲ ਪਹਿਲੋਂ ਜਾਣ ਲੱਗਾ ਬਾਰਾਂ ਚ ਮੇਰੇ ਹਿਸਾਬ ਨਾਲ ਗਿਆਰਾਂ ਚ, ਤੇ
ਗਿਆਰਾਂ ਗਿਆਰਾਂ ਇਹਦੇ ਦਸ ਗਿਆਰਾਂ ਜਾਣ ਲੱਗੇ।
ਨਹੀਂ ਮੱਖੀ ਬਣ ਮੇਰਾ ਨੌ ਚ ਗਿਆ
ਮੈਂ ਦਸ ਚ ਜਦੋਂ ਨਹੀਂ ਨਹੀਂ
ਜਿੱਥੇ
ਨਹੀਂ
ਇਹ ਦਸ
ਬਾਹਰ,
ਦਸ ਚ ਲੱਗ
ਗਿਆਰਾਂ ਗਿਆਰਾਂ
ਮੈਂ ਜਿਹੜਾ ਆ ਆਪਣਾ ਸੰਨ ਸਾਹਿਬ ਗੁਰਦੁਆਰਾ ਸਾਹਿਬ ਹੈ ਨਾ ਮੇਲਾ ਆੜਾ ਅਸੂਜੇ ਚ ਆਉਂਦਾ ਝੋਨੇ ਵੱਡਿਆਂ ਤੋਂ, ਇਸ ਮੇਲੇ ਤੋਂ ਮੇਰੀ ਗੱਲ ਹੋਈ ਅੰਬੀਟੂ ਵਿੱਚ।
ਗਿਆਰਾਂ ਹੀ ਗਿਆ। ਇੱਥੇ ਗੱਲ ਹੋਈ ਦੋ ਹਜ਼ਾਰ ਦਸ ਚ।
ਤਾਬਾ ਤਾਬੇ ਨੂੰ ਮੈਂ ਜਦੋਂ ਫੜਿਆ ਨਾ ਨੌ ਦਸ ਚ ਅਕੈਡਮੀ ਦੇ ਮੈਚ,
ਫਿਰ ਲਾਖਣੀਆਂ ਦੱਸਦੇ ਨੇ ਅੱਠ ਦਸ ਦੇ ਵਿੱਚ ਆਂਦਾ ਮੇਰੇ ਲੱਗਾ ਹੁੰਦਾ।
ਲਾਖਣੀਆਂ ਅੱਠ ਚ ਗਿਆ ਸੀ, ਲਾਖਣੀਆਂ ਗਿਆ ਉਹ ਅੱਠ ਚ,
ਤਾਬਾ ਇੱਧਰ ਨੂੰ ਭੱਜ ਕੇ ਤੇ ਐਨੂੰ ਨਿਕਲ ਜਾਂਦਾ ਹੁੰਦਾ ਤੇ ਐਨੂੰ ਭੱਜ ਕੇ ਐਨੂੰ ਨਿਕਲ ਜਾਂਦਾ ਹੁੰਦਾ, ਟੱਚ ਨਹੀਂ ਮਾਰ।
ਐਨ ਤਾਬੇ ਨੂੰ ਟੱਚ ਵੱਜਦਾ ਹੁੰਦਾ ਸੀ।
ਲਾਖਣੀਆਂ ਅੱਠ ਚ ਤੇ ਨੌ ਚ
ਇੱਥੇ ਸਗੋਂ ਇੱਥੇ ਖੇ- ਖੇਡ ਲੈਂਦਾ
ਦਸ ਚ ਆਪਾਂ ਉੱਥੇ ਖੇਡੇ ਜਦੋਂ ਉਧਰ ਹੀ ਗੱਲ ਹੋਈ
ਹੈ।
ਇਹ ਸਰਕਲ, ਪਰ ਉੱਥੇ ਨਹੀਂ ਖੇਡੀ ਜਾਂਦੀ।
ਜਦੋਂ ਦਸ ਚ ਉੱਥੇ ਖੇਡੇ ਆ
ਤੂੰ ਵੀ ਨਾਲ ਹੀ ਹਾਂ।
ਉਹ ਛੱਡ ਸਾਲੇ ਤਰਪੱਲੇ ਵਾਲੇ ਜਦੋਂ ਉੱਠੇ ਆ ਕਿੰਨੇ ਬੰਦੇ ਖਰਾਬ ਕੀਤੇ ਨਾ।
ਭਲਵਾਨ ਗਿੰਦਰ ਥਾਂਦੀ ਨੇ ਸਾਈ ਫੜੀ ਤੇ ਆਪਾਂ ਸਾਰੀ ਟੀਮ ਲੈ ਗਏ ਹਾਂ ਸੰਨ ਸਾਹਿਬ ਤੇ ਆਪਾਂ ਹਰਾਤੇ ਸੀ।
ਆ ਜੋਧਾ ਘੱਸ ਕਿੱਡਾ ਤਗੜਾ ਟੱਚ ਆ, ਮੈਚ ਵੇਖਿਆ ਜੋਧਾ ਘੱਸ ਤੀਹ ਸਕਿੰਟ ਸਾਲਾ ਹੀ ਖਲੋਤਾ ਰਹਿ ਗਿਆ।
ਤੋ ਉਹ ਲਾਖਣੇ ਮੈਨੂੰ ਕਹਿੰਦੇ ਵੀ ਆਹ ਮੁੰਡਾ ਕਿਸੇ ਨਾਲ ਖੇਡਦਾ, ਉਹ ਕਹਿੰਦਾ ਨਹੀਂ ਇਹ ਨਵਾਂ ਹੀ ਹੈ, ਇਹਨੇ ਕਿਤੇ ਕੱਪ ਨਹੀਂ ਖੇਡਿਆ ਅਜੇ ਤੱਕ।
ਉਹ ਫਿਰ ਲੱਭੇ ਨਹੀਂ ਨਾ।
ਉਹ ਕਹਿੰਦੇ ਸਾਡੇ ਨਾਲ ਖੜਾ ਦੇ, ਮੈਂ ਕਿਹਾ ਚੱਲ ਤੁਹਾਡੇ ਨਾਲ ਖੜਾ ਦਿੰਦਾ।
ਇਹ ਗੱਲ ਹੈ, ਸਾਲ ਤਿੰਨ ਹੀ ਰਹੇ ਦੋ।
ਤੇ ਮੈਂ ਉਹਨਾਂ ਨੂੰ ਇਦਾਂ ਆਖ ਬੈਠਾ, ਮੈਂ ਕਿਹਾ ਭਲਵਾਨ ਜੀ ਇਹ ਨਾ ਹੁੰਦੀ ਵੀ ਤਿੰਨ ਚਾਰ ਮੇਲੇ ਖੜਾ ਕੇ ਤੇ ਤੁਸੀਂ ਸੱਦੋ ਹੀ ਨਾ। ਉਹ ਆਂਦੇ ਤੂੰ ਮਾੜਾ ਜਿਹਾ ਸਰੀਰ ਸੈੱਟ ਰੱਖੀ, ਤੂੰ ਮੂੰਹ ਨਾ ਕਰੇਂਗਾ ਉੱਧਰ ਨੂੰ, ਮੂੰਹ ਮੋੜ ਦਾਂਗੇ ਤੇਰਾ।
ਬੜੇ ਮੇਲੇ ਕੱਪ ਦੇ ਕੱਪ
ਉਹ ਗੱਲ ਬਣੀ ਭਰਾਵਾ। ਇੱਕ ਮੈਂ ਜਾਨਾ ਬੱਸ ਤੇ ਹਾਂ ਸਾਢੇ ਪੰਜ ਵਜੇ ਤੇ ਮੈਂ ਨਹਾ ਕੇ ਬਹਿਣਾ ਹਾਂ ਉੱਥੇ ਮੋਗੇ ਵਾਲੀ ਆਪਣਾ ਪਟਿਆਲੇ ਵਾਲੀ ਤੇ ਉੱਥੋਂ ਰਾਜੋ ਕਹਿੰਦਾ ਤੁਰਦੀ ਜਿਹੜੀ ਤੜਕੇ, ਤੇ ਮੋਗੇ ਜਾ ਕੇ ਅੱਠ ਵਜੇ ਉਤਰਨਾ ਤੇ ਫਿਰ ਮੈਂ ਉਹਨਾਂ ਨਾਲ ਜਾਣਾ ਰਾੜਾ ਸਾਹਿਬ, ਕਦੀ ਕਿਤੇ ਚੰਡੀਗੜ੍ਹ, ਕਦੀ ਕਿਤੇ ਟੈਂਪੂ ਟਰੈਵਲ ਚ ਏਦਾਂ।
ਵੇਖ ਲੈਣਾ ਨਵਾਂ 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 ਆਪਾਂ ਨੂੰ ਥੋੜੀ ਪਤਾ ਹੁੰਦਾ ਪਿੰਡ ਵੰਡ ਦੇ ਮੈਚ ਹੁੰਦੇ ਆ। ਦੋ ਹਜ਼ਾਰ ਨੌ ਦੇ
ਤੇ ਰਾਤ ਨੂੰ ਇਹਨਾਂ ਫੇਰ ਇੱਧਰ ਸੱਦ ਲੈਣਾ।
ਪਰ ਹੁਣ ਤੇ ਚੱਲ
ਇੱਕ ਵਜੇ ਮੈਂ ਆਉਣਾ ਤਲਵੰਡੀ ਭਾਈਓ, ਸਾਢੇ ਨੌ ਵਜੇ ਬੱਸ, ਜੇ ਬੱਸ ਲੰਘ ਜਾਣੀ ਤੇ ਦਸ ਗਿਆਰਾਂ ਵਜੇ ਸਿਆਲ ਚ ਮੈਂ ਰਾਤ ਉੱਥੇ ਹੱਥ ਦੇਣਾ ਟਰੱਕਾਂ ਵਾਲਿਆਂ ਨੂੰ, ਫਿਰ ਹਰੀਕੇ ਆਉਣਾ, ਫਿਰ ਹਰੀਕਿਆਂ ਤੋਂ ਘਰਿਆਲੇ ਆਉਣਾ, ਰਾਤ ਇੱਕ ਡੇਢ ਵਜੇ ਦੋ ਵਜੇ ਆਣ ਕੇ ਸੌਣਾ।
ਆਪਾਂ ਤੇ ਢੇਰੀ ਢੂਰੀ ਵਾਂਗੂ ਖੇਡਦੇ ਰਹੇ ਉਦੋਂ।
ਫਿਰ ਇਹਨਾਂ ਨਾਲ ਕਲੱਬਾਂ ਖੇਡਣੀਆਂ ਘਰਿਆਲੇ ਚ। ਹਫ਼ਤੇ ਦੇ ਛੇ ਦਿਨ ਆ ਨਾ, ਤੇ ਛੇ ਦੇ ਛੇ ਦਿਨ ਹੀ ਖੇਡਦਾ
ਪਰ ਉਸ ਦਾ ਮਾਲਵੇ ਦੀ ਟੀਮਾਂ ਵੀ ਕੋਈ ਨਹੀਂ ਨੇ, ਚੜਕ ਦੀ ਟੀਮ ਸਭ ਤੋਂ ਤਕੜੀ
ਨਾ।
ਨਹੀਂ ਉੱਥੇ ਨਾ ਜਦੋਂ
ਨਹੀਂ ਕਹਿ ਗਈਆਂ ਸੀ ਹੋਰ
ਨਾ
ਮਾਮਾ ਤੈਨੂੰ ਜਾਫੀ ਦੱਸਾਂ, ਤੂੰ ਕੌਡੀ ਨੂੰ ਮੂੰਹ ਨਹੀਂ ਕਰਨਾ ਮਾਲਵੇ ਦੇ ਉਸ
ਮਾਲਵੇ ਲੋ।
ਨੋਨੇ ਭੈਣ
ਨਹੀਂ ਨਹੀਂ ਜਾਫੀ ਤਾਂ ਮੇਰੇ ਖਿਆਲ
ਟਾਈਮ ਦੇ। ਹਾਂ
ਨੋਨੇ ਭੈਣੀ ਵੜਿੰਗ
ਜਿਹੜੀਆਂ
ਹੁਣ ਮੈਂ
ਹੋਣੀ ਭੈਣ ਚੋਦ
ਕੱਪਾਂ 'ਚ ਖੇਡਦੀਆਂ ਇਹ ਗੱਲ ਕਰਦਾ।
ਤੈਨੂੰ ਗੱਲ ਸੁਣਾ, ਸਾਡੀ ਜਾਫ ਲੈਣ ਸੁਣੀ ਭਲਵਾਨ, ਸਾਡੀ ਜਾਫ ਲੈਣ ਏਕ ਮਠੂਰ, ਬਲਜੀਤ ਸੈਦੋ ਕੇ, ਮੱਖਣ ਸੈਦੋ ਕੇ, ਮਨਪ੍ਰੀਤ ਡਾਲੇ ਵਾਲਾ, ਗੋਰਾ ਮਰੂੜ ਵਾਲਾ, ਸੁਣ ਜਾਫ ਲੈਣ।
ਜਾਫੀ ਤਗੜੇ ਹੁੰਦੇ, ਹੁਣ ਉਦਾਂ ਦੇ ਜਾਫੀ ਨਹੀਂ ਹੈਗੇ।
ਫਿਰ ਸੁਣ ਪੱਤੋ ਦੀ, ਗੁਰਪ੍ਰੀਤ ਜੰਗੀ ਵਾਲਾ, ਬਗੀਚਾ ਅੰਦਗੜੀਆ, ਅਮਰੂ ਜਨੇਤਪੁਰੀਆ, ਸੀਰਾ ਪਿੱਥੋਂ ਵਾਲਾ,
ਬੜੇ ਉਂਤਰੇ ਜਾਫੀ ਆ।
ਅਮਣਾ ਇੱਕ ਹੀ ਉਹਨਾਂ ਨਾਲ।
ਤੇ ਇਹ ਵੀ ਨਾਲ ਹੀ ਉਸ ਸਾਲ ਉਹਨਾਂ ਨਾਲ ਮੇਰੇ ਨਾਲ।
ਹਾਂ
ਤੇ ਇਹ ਸਾਰੇ ਰੇਡਰ ਕੋਨੀ, ਸੀਰਾ ਪਿੱਥੋਂ, ਆਪਣਾ ਸੁਖਬੀਰ ਸਰਾਮਾ,
ਮੱਛਰ ਬੜਾ ਜੇ ਕੰਜਰ ਦੇ ਚੱਲੀਏ।
ਨਹੀਂ ਸਾਨੂੰ ਤੇ ਭੈਣ ਚੋਦਾਂ
ਫਿਰ
ਡਾਕਟਰ ਕਾਲੋ ਵੀ ਤੁਹਾਡੇ ਟਾਈਮ ਖੇਡਿਆ।
ਨੇ ਪੰਜ ਕੱਪ ਹੀ ਖੇਡਣ ਦਿੱਤੇ ਦੋ ਹਜ਼ਾਰ ਨੌ ਚ, ਸਾਨੂੰ
ਉਹ ਵੀ ਇਹਨਾਂ ਨੇ।
ਹਾਂ
ਪੰਜ ਕੱਪ ਖੇਡਣ ਦਿੱਤੇ, ਪੰਜਾਂ ਤੋਂ ਵੱਧ ਨਹੀਂ ਖੇਡਣ ਦਿੱਤੇ।
ਫਿਰ ਗੱਲ ਸੁਣ ਮੇਰੀ, ਫਿਰ ਫਿਰ ਹੋਰ ਸੁਣ, ਫਿਰ ਰਾੜਾ ਸਾਹਿਬ ਚ ਨੋਨਾ ਪੜਿਆਣੀ ਵੜਿੰਗ ਦਨਾਲੀ ਤੇ ਉਹ ਆਪਣਾ ਨੋਨਾ ਗੋਲਡੀ ਕੁੰਭ ਕਲਾਂ ਵਾਲਾ,
ਉਹ ਦਨਾਲੀ ਵਧੀਆ ਹੁੰਦਾ ਨੋਨਾ ਬੜਾ ਵਧੀਆ
ਹੈਲੋ
ਫਿਰ ਭਲਾਨਾ
ਬੰਦੇ ਬੜੇ ਬੜੇ ਵੱਡੇ ਹੁੰਦੇ ਨਿੱਕੇ ਕੱਦ ਦੇ ਨਹੀਂ ਹੁੰਦੇ।
ਫਿਰ ਉਹਦੇ ਚ ਦਲਾ ਮਨਜੀਤ ਸਿਓੜਾ ਦੂਜੇ ਚ ਕਾਲਖ ਚ, ਪ੍ਰੇਮ
ਨਹੀਂ ਵੀਰੇ ਜੇ ਲਾਗੇ ਨਹੀਂ।
ਉਦੋਂ ਨਾ ਇੱਕ ਗੱਲ ਹੈਗੀ ਸੀ,
ਝੰਡੇਰ, ਛੇ ਪ੍ਰੇਮ ਝੰਡੇਰ ਦਾ ਪ੍ਰੇਮ ਝੰਡੇਰ, ਗੁਰ ਆਪਣਾ ਮਨਜੀਤ ਸਿਓੜਾ ਤੇ ਗੁਰਪ੍ਰੀਤ ਗੋਪੀ ਮਾਨਕੀ ਆ ਜੂੜੇ ਵਾਲਾ, ਤੇ ਹੋਰ ਇੱਕ ਮੁੰਡੇ ਦੋ ਹੋਰ ਹੀ ਨਾ ਜਿਹੜੇ ਮਤਲਬ ਛੇ ਛੇ ਫੁੱਟੇ ਐਡੇ ਟੌਪ ਕਲਾਸ, ਜਿੱਦਾਂ ਉਹਨਾਂ ਟਾਈਮਾਂ ਜਿਹੜੇ ਜਿਨ੍ਹਾਂ ਦੀਆਂ ਵੀਡੀਓ ਕਲਿੱਪਾਂ ਲੋਕੀ ਰੱਖਦੇ ਨਾ, ਉਹ ਚਾਹੁੰਦੇ ਸੀ ਟੀਮਾਂ।
ਜਿਹੜਾ ਜੀਤੀ ਜੂਨੀਅਰ ਨਹੀਂ ਇਹ ਕਿਹੜੇ ਖੇਡੇ? ਮਾਨਕੀ ਵਾਲਾ।
ਤੇ ਮੀਰੀ ਪੀਰੀ ਸੁਣ ਲਾ, ਸੁੱਖਾ ਪੜਾਲ, ਕਾਲਮਾਲਾ, ਰੂਪੀ, ਜੋਬਨ, ਆਹ ਸੰਦੀਪ ਆਣਾ ਵਾਲਾ, ਉਹ ਸੌਰੀ ਸੰਦੀਪ ਗੁਰਦਾਸਪੁਰੀਆ,
ਸੁੱਕੇ ਮਾਰ
ਗੁਰਦਾਸਪੁਰੀਆ।
ਰੇਡਰ ਦੁੱਲਾ ਸੁਰਪੁਰੀਆ, ਸੰਦੀਪ ਜੌਨੀ, ਮਿੰਦੂ ਲੋਰੀ, ਕਾਲਾ ਮੀਆਂ ਮਿੰਡ, ਸੋਨੂ ਜੰਪ।
ਜੰਪ।
ਆਹੋ।
ਤੂੰ ਹਿਸਾਬ ਲਾ।
ਜੱਗਾ ਦੋ ਜੱਗਾ ਹੁੰਦਾ ਇੱਕ।
ਤੇ ਇਹ ਜੀਤੀ ਚੁਨਰ ਹੋਣੀ, ਇਹ ਕਿਹੜੇ ਸਮੇਂ ਤੇ? ਤੁਹਾਡੇ ਤੋਂ ਪਹਿਲਾਂ ਖੇਡ ਰਹੇ ਸੀ?
ਜੀਤੀ ਹੁਣ ਇੱਧਰ ਹੀ ਰੁੜਕੇ ਚ।
ਨਹੀਂ, ਉਹ ਤੇ ਪਹਿਲੋਂ ਦੇ ਉਹ ਤੇ ਪਹਿਲੋਂ
ਉਹ ਬਾਹਰ ਜ਼ਿਆਦਾ ਖੇਡਦਾ ਰਿਹਾ ਤਾਂ ਮੇਰੇ ਹਿਸਾਬ ਨਾਲ।
ਜੀਤੀ ਪਹਿਲਾਂ ਪਹਿਲਾਂ ਬਾਹਰ ਪੰਜ ਕੁ ਤੱਕ ਇੱਧਰ ਖੇਡਿਆ, ਮੁੜ ਕੇ ਬਾਹਰ ਖੇਡਿਆ, ਪਰ
ਹਾਂ, ਉਹ ਵੀ ਬਹੁਤ ਤਗੜਾ ਹੁੰਦਾ।
ਨਹੀਂ, ਉਹ ਜਦੋਂ ਮੱਖੀ ਪੂਰਾ ਕਾਇਮ ਹੀ ਦੋ ਹਜ਼ਾਰ ਚਾਰ ਚ ਕਾਇਮ ਹੀ ਉਹ, ਉਹ
ਉਹ ਨਾਰਥ 'ਚ ਹੀ।
ਹੂੰ।
ਚਾਰ ਚ ਬੈਸਟ ਹੀ, ਉਹ ਤਿੰਨ ਵਾਰੀ ਬੈਸਟ ਆ ਉਹ
ਤੋਂ ਬਾਅਦ ਚ ਨਹੀਂ। ਚਾਰ ਚ
ਆਨੰਦਪੁਰ ਉੱਥੇ ਕੈਨੇਡਾ ਕੱਪ ਦਾ।
ਕੈਨੇਡਾ ਕੱਪ ਦਾ।
ਤਿੰਨ ਵਜੇ ਬੈਠ ਚਾਰ ਨੜਾ ਕੱਪ ਦਾ ਬੜਾ।
ਹਾਂ, ਉਹ ਤੋਂ ਬਾਅਦ ਚ
ਪਰ ਹਾਂ ਇੰਨਾ ਆ, ਇੰਗਲੈਂਡ ਮੈਂ ਵੇਂਦਾ ਰਿਹਾ ਉਹਨੂੰ ਖੇਡਦਾ,
ਇਹ ਸਨੇਤ ਵਾਲਾ, ਸਨੇਤ ਜਿਹੜਾ ਇੱਕ,
ਉਹ ਵੀ
ਮੂੰਹ ਤੇ ਮਾਰਦਾ ਰਿਹਾ।
ਉਹਦੇ ਉਦੋਂ ਹੀ
ਉਦੋਂ ਦਾ ਹੀ ਸੱਤ ਸੁੱਤ ਦਾ ਹੀ ਆ।
ਸੋਨੀ ਸਨੇ ਛੇ ਸੱਤ ਝੜ
ਬਿੱਲੂ ਸਨੇਤ ਕਾ ਸੋਨੀ
ਸੋਨੀ
ਗਿਆ ਇਹ।
ਸਨੇਤ ਜਿਹੜਾ।
ਦੇ ਸੱਤ ਚ ਛੱਡ ਗਿਆ ਮੈਨੂੰ ਲੱਗਦਾ। ਚਾਰ ਚ ਸੋਨੀ ਬੈਸਟ ਮੇਰੇ ਖਿਆਲ ਨਾਲ, ਤਿੰਨ ਚ ਹੀ, ਤਿੰਨ ਚ ਕਿ ਚਾਰ ਚ ਸੋਨੀ ਬੈਸਟ।
ਬਸ ਕਰ, ਚੱਲ ਵਾਧੂ, ਮਿਹਰਬਾਨੀ ਤੇਰੀ। ਸੋਨੂੰ ਚਾਕੂ ਨਹੀਂ ਬੜਾ।